ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਸੱਤ ਵਜੇ ਨੇ ਤੇ ਅਸੀਂ ਜਾ ਰਹੇ ਹਾਂ ਜੀਰਕਪੁਰ ਤੋਂ ਗੁਰਦੁਆਰਾ ਨਾਡਾ ਸਾਹਿਬ। ਅੱਜ ਗੁਰਪੁਰਬ ਵੀ ਹੈ ਤੇ ਮੱਥਾ ਟੇਕ ਕੇ ਆਵਾਂਗੇ। ਨਾਲੇ ਅੱਜ ਸਾਡੀ ਅੱਜ ਸਾਈਕਲਿੰਗ, ਅੱਜ ਇੱਕ ਇਹ ਲੈ ਕੇ ਆਇਆ ਗੋਰੀਲਾ ਦੀ ਫੈਟ ਬਾਈਕ, ਮੇਰੇ ਕੋਲ ਅੱਜ ਉਹੀ ਸਾਈਕਲ ਹੈ। ਤੇ ਅੱਗੇ ਚੱਲਦੇ ਹਾਂ, ਫਿਰ ਆਪਾਂ ਰਸਤੇ 'ਚ ਸਾਨੂੰ ਜੋ ਅਪਡੇਟਸ ਹੋਈ ਉਹ ਦੱਸਦੇ ਜਾਵਾਂਗੇ, ਦਿਖਾਵਾਂਗੇ। ਧੁੰਦ ਪਈ ਹੋਈ ਹੈ ਥੋੜ੍ਹੀ ਜਿਹੀ। ਹਾਂਜੀ, ਏਕਮ ਮੇਰੇ ਨਾਲ ਅੱਜ ਪਹਿਲੀ ਵਾਰ ਚੱਲਿਆ ਤੇ ਮੈਂ ਪਹਿਲਾਂ ਨਾਡਾ ਸਾਹਿਬ ਸਾਈਕਲ ਤੇ ਕਈ ਦਿਨ ਹੋ ਗਏ ਜਾਂਦਿਆਂ ਨੂੰ, ਤੇ ਅੱਜ ਗੁਰਪੁਰਬ ਸੀ। ਏਕਮ ਵੀ ਰਾਤੀ ਕਹਿੰਦਾ ਸੀ ਕਿ ਪਾਪਾ ਮੈਂ ਤੁਹਾਡੇ ਨਾਲ ਜਾਣਾ। ਤੇ ਏਕਮ ਅੱਜ ਕਿੱਦਾਂ?
ਹਾਂਜੀ, ਵਧੀਆ ਜੀ, ਸਭ ਵਧੀਆ। ਪਹਿਲੀ ਵਾਰ ਜਾਊਂਗੇ ਸਾਈਕਲ ਤੇ, ਦੇਖਦੇ ਕਿੱਦਾਂ ਦਾ ਰਹਿੰਦਾ ਐਕਸਪੀਰੀਅੰਸ।
ਹਾਂਜੀ। ਹਾਂ, ਤੇ ਸੋ ਚੱਲਦੇ ਹਾਂ ਜੀ, ਧੁੰਦ ਪਈ ਹੋਈ ਹੈ, ਆਰਾਮ ਨਾਲ ਜਾਵਾਂਗੇ, ਸਾਈਡ ਸਾਈਡ ਜਾਵਾਂਗੇ, ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਨਾਡਾ ਸਾਹਿਬ ਦੇ ਤੇ ਅੱਗੇ ਮਿਲਦੇ ਹਾਂ ਫਿਰ।
ਹਾਂਜੀ।
ਆਪ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਚੱਲ ਪਏ ਹਾਂ ਜੀ ਤੇ ਹੁਣ ਇੱਥੋਂ ਹਾਈਵੇ ਫੜਦੇ ਹਾਂ, ਫਿਰ ਅੱਗੇ ਚੱਲਦੇ ਹਾਂ।
ਲਓ ਜੀ, ਨਾਡਾ ਸਾਹਿਬ ਵਾਲੇ ਪੁਲ ਤੇ ਅਸੀਂ ਪਹੁੰਚ ਗਏ। ਥੋੜਾ ਜ਼ੋਰ ਲੱਗਿਆ, ਇਹ ਸਾਈਕਲ ਸੀ ਜਿਹੜੀ ਫੈਟ ਬਾਈਕ, ਇਹ ਤੇ ਥੋੜਾ ਜਿਹਾ ਜ਼ੋਰ ਜ਼ਿਆਦਾ ਲੱਗਦਾ। ਤੇ ਕਿੱਦਾਂ ਰਿਹਾ ਜੋਤ ਦਮਖਮ?
ਵਧੀਆ ਸਰ ਜੀ।
ਠੀਕ ਹੈ।
ਬਹੁਤ, ਹਾਂਜੀ ਹਾਂਜੀ, ਇੰਨੀ ਵੀ ਚੜਾਈ ਨਹੀਂ ਹੈ ਪਰ ਜ਼ੋਰ ਲੱਗਿਆ ਪੂਰਾ।
ਹਾਂ, ਜ਼ੋਰ ਲੱਗਿਆ। ਵਾਪਸੀ 'ਚ ਤਾਂ ਜ਼ੋਰ ਨਹੀਂ ਲੱਗਦਾ, ਇੱਧਰ ਨੂੰ ਤਰਾਈ ਹੈ ਜਦੋਂ ਵਾਪਸ ਜਾਵਾਂਗੇ। ਹੁਣ ਗੁਰਦੁਆਰਾ ਨਾਡਾ ਸਾਹਿਬ ਸਾਹਮਣੇ ਹੈ, ਪੁਲ ਕ੍ਰਾਸ ਕਰਕੇ ਫਿਰ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਹਾਂ।
ਧਰਤੀ ਭਈ ਹਰਿਆਵਲੀ, ਸੇ ਜੰਤ ਭਏ, ਸੇ ਜੰਤ ਭਏ ਹਰਿਆਵਲੀ, ਜਿਨ ਮੇਰਾ ਸਤ।
ਦੇਵ ਦਾਨੋ ਰਾਖਸ਼ ਦੈਂਤ ਸਭ, ਚਿਤ ਗੁਪਤ ਸਭ ਚਰਨੀ ਲਾਇਆ। ਚਿਤ ਗੁਪਤ ਸਭ ਗੁਰੀ। ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਤੂੰ ਮੁਸਲਮਾਨ ਨਿਭਾਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ।
ਦਰਬਾਰ ਸਾਹਿਬ ਮੱਥਾ ਟੇਕ ਲਿਆ ਜੀ, ਦਰਸ਼ਨ ਦੀਦਾਰੇ ਖੁੱਲ੍ਹੇ ਹੋਏ, ਸੰਗਤਾਂ ਦੂਰ ਦੁਰਾਡਿਆਂ ਤੋਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਤੇ ਇਸ ਪਾਸੇ ਲੰਗਰ ਪ੍ਰਸ਼ਾਦਾ ਜਿਹੜਾ ਸਾਹਮਣੇ ਲੰਗਰ ਹਾਲ ਹੈ, ਉੱਥੇ ਲੰਗਰ ਪਾਣੀ ਅਸੀਂ ਛਕ ਲਿਆ। ਤੇ ਇੱਥੇ ਪਤਾ ਲੱਗਾ ਕਿ ਬਲੱਡ ਡੋਨੇਸ਼ਨ ਕੈਂਪ ਜਿਹੜਾ ਲੱਗਿਆ ਹੋਇਆ, ਖੂਨਦਾਨ ਕੈਂਪ, ਤੇ ਉੱਥੇ ਅੱਜ ਬਲੱਡ ਡੋਨੇਟ ਕਰਦੇ ਹਾਂ। ਤੇ ਆ ਇਸ ਪਾਸੇ ਕਾਰਾਂ ਹੁੰਮ ਹੁਮਾ ਕੇ ਪਹੁੰਚੀਆਂ ਸੰਗਤਾਂ, ਤੇ ਕੋਈ ਵੀ ਆਈ ਪੀ ਵੀ ਆ ਰਿਹਾ ਤੇ ਸਪੈਸ਼ਲ ਫੋਰਸ ਲੱਗੀ ਹੋਈ ਹੈ। ਰਕਤਦਾਨ ਮਹਾਦਾਨ। ਤੇ ਹੁਣ ਬਲੱਡ ਡੋਨੇਟ ਕਰਨ ਲੱਗੇ ਹਾਂ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੋਇਆ, ਤੇ ਅਸੀਂ ਸੋਚਿਆ ਕਿ ਇਸ ਪਾਵਨ ਪਵਿੱਤਰ ਦਿਹਾੜੇ ਤੇ ਕੁਛ ਚੰਗਾ ਕੀਤਾ ਜਾਵੇ, ਸੋ ਬਲੱਡ ਡੋਨੇਟ ਕਰਦੇ ਹਾਂ। ਉਹ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ ਤੇ ਵਾਪਸੀ ਕਰਾਂਗੇ, ਫਿਰ ਇੱਕ ਨਵੀਂ ਪਲੇਸ ਵੀ ਤੁਹਾਨੂੰ ਦਿਖਾਵਾਂਗੇ। ਸਾਈਕਲਿੰਗ ਦੇ ਜੋ ਸ਼ੌਕੀਨ ਨੇ ਉਹਨਾਂ ਵਾਸਤੇ ਇੱਕ ਬੜਾ ਸੋਹਣਾ ਟਰੈਕ ਲੱਭਿਆ ਤੇ ਪਹਾੜਾਂ ਦੇ ਬਿਲਕੁਲ ਵਿੱਚ ਹੈ, ਨਾਡਾ ਸਾਹਿਬ ਦੇ ਬਿਲਕੁਲ ਨਾਲ ਹੈ। ਬਲੱਡ ਡੋਨੇਟ ਤੋਂ ਬਾਅਦ ਫਿਰ ਉਸੇ ਪਾਸੇ ਆਪਾਂ ਜਾਵਾਂਗੇ। ਅੱਜ ਤੁਹਾਨੂੰ ਇੱਕ ਨਵੀਂ ਪਲੇਸ ਦਿਖਾਉਂਦੇ ਹਾਂ। ਨਾਡਾ ਸਾਹਿਬ ਤੋਂ ਆਉਂਦੇ ਹਾਂ ਰਾਈਟ ਸਾਈਡ ਤੇ ਚੰਡੀਗੜ੍ਹ ਤੋਂ ਆਉਂਦੇ ਹਾਂ ਲੈਫਟ ਸਾਈਡ ਅਸੀਂ ਜਾਣਾ ਜੀ ਉਸ ਜਗ੍ਹਾ ਤੇ।
ਇਹ ਸਵੇਰ ਦੇ ਟਾਈਮ ਸੁੰਨੀਆਂ ਰਾਹਾਂ, ਇਹ ਮੇਰਾ ਸਾਈਕਲ ਤੇ ਪਹਾੜ ਨੇ ਨਾਡਾ ਸਾਹਿਬ ਦੀ ਜਿਹੜੀ ਨਾਲ ਲੱਗਦੀ ਰੇਂਜ ਹੈ ਤੇ ਉੱਥੇ ਦੇ ਪਹਾੜ ਨੇ ਇਹ। ਇਸ ਪਾਸੇ ਕੁਛ ਬਿਲਡਿੰਗਾਂ ਬਣ ਰਹੀਆਂ ਨੇ। ਕਾਫੀ ਵਧੀਆ ਮਾਹੌਲ ਹੈ। ਪੰਛੀਆਂ ਦੀ ਚਹਿਚਹਾਟ ਸਵੇਰੇ ਤੇ ਸਾਝਰੇ ਨਿਕਲਿਆ ਸੀ। ਤਕਰੀਬਨ ਅੱਧਾ ਪੌਣਾ ਘੰਟਾ ਲੱਗਦਾ ਹੈ ਜੀਰਕਪੁਰ ਤੋਂ ਨਾਡਾ ਸਾਹਿਬ ਦਾ।
ਸਾਈਕਲ ਦੇਖ।
ਸਾਈਕਲ ਦੇਖਣਾ ਹੈ?
ਗੇਅਰ ਵਾਲੀ भी नहीं।
ਅੱਛਾ, ਆ ਮੁੰਡੇ ਆਏ ਸਾਈਕਲ ਦੇਖਣ ਵਾਸਤੇ।
गियर कैसे बदलते? कौन सा गियर हो गया?
ਖੜ ਜਾ, ਖੜ ਜਾ, ਖੜ ਜਾ।
ਦੇਖਣਾ ਬੇਟੇ, ਛੇੜਨੀ ਨਹੀਂ ਹੈ।
ਗੇਰ ਹੀ ਪਾਤਾ ਆਪਾਂ ਖੜੇ ਖੜੇ।
ਹਾਂ,
ਖੜੇ ਕੌਣ ਦੇਖੋ ਪਿੱਛੇ ਪਿੱਛੇ।
ਚੈੱਕ ਕਰਨਾ। ਆ ਆਇਆ ਮੁੰਡੇ। कहाँ से आए हो?
उधर से गिर ना।
झुग्गियों से? वो उधर सामने जो वो घग्गर के पास, वो सामने।
हाँ। हाँ।
अच्छा, उधर से आए हैं।
देखो बस खड़ी देखो।
ये ਸਾਈਕਲ ਦੇਖਣ ਆਏ ਮੁੰਡੇ ਇੱਧਰ।
ਹੁਣ ਇਹਦਾ ਦੇਖ ਪਰਖ ਰਹੇ ਹੈ।
गियर लगा दिया, गियर लगा दिया तो पीछे ही लगी।
ब्रेक तो आई हुई है,
ब्रेक ब्रेक छोड़ना
ਹੂੰ
पीछे जाएगी।
और गियर
नहीं नहीं, गियर तो वैसे भी
अरे दौड़ोगी ये चौथा गियर आता क्या इसमें?
ਹੂੰ
चौथा गियर आता है।
ਪੂਰੀ ਜਾਂਚ ਪੜਤਾਲ ਕਰ ਰਹੇ ਆ ਮੁੰਡੇ।
मोटरसाइकिल से
हैं मोटरसाइकिल जो बाहर लेने लोग
ਆ ਬੱਚੇ ਆਏ ਆ। अच्छा लगा? अच्छा है,
और अन्य देख अन्य देख
अच्छा है इधर,
अच्छा है ये ठीक है।
ਠੀਕ ਹੈ। ਚਲੋ ਫਿਰ ਜਾਓ, ਆਪ ਗੁਰਦੁਆਰਾ ਜਾ ਰਹੇ ਹੋ? ਲਓ ਜੀ, ਗੁਰਦੁਆਰਾ ਨਾਡਾ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਪਹੁੰਚੇ ਅਸੀਂ ਨਿਚਲੀ ਚੌਂਕੀ। ਇੱਕ ਦਿਨ ਪਹਿਲਾਂ ਵੀ ਆਇਆ ਸੀ ਮੈਂ। ਆ ਬਿਲਕੁਲ ਨਾਡਾ ਸਾਹਿਬ ਦੇ ਨਾਲ ਜਿਹੜਾ ਪੁਲ ਬਣਿਆ, ਉਹ ਤੋਂ ਰਾਈਟ ਸਾਈਡ ਰਸਤਾ ਆਉਂਦਾ। ਜੇ ਆਪਾਂ ਨਾਡਾ ਸਾਹਿਬ ਤੋਂ ਜਾਈਏ ਤਾਂ ਰਾਈਟ ਸਾਈਡ, ਜੇ ਉਧਰੋਂ ਮਾਜਰੀ ਚੌਂਕ ਤੋਂ ਆਈਏ, ਚੰਡੀਗੜ੍ਹ ਤੋਂ ਆਈਏ, ਪੰਚਕੂਲੇ ਤੋਂ, ਫਿਰ ਲੈਫਟ ਸਾਈਡ ਤੇ ਚੌਂਕ ਕ੍ਰਾਸ ਕਰਕੇ ਬਿਲਕੁਲ। ਤੇ ਆਹ ਪਿੰਡ ਹੈ ਜੀ, ਇੱਥੇ ਸਕੂਲ ਬਣਿਆ ਹੋਇਆ, ਸਰਕਾਰੀ ਸਕੂਲ ਹੈ। ਤੇ ਇਹ ਤੋਂ ਅੱਗੇ ਆਪਾਂ ਜਾਵਾਂਗੇ, ਉਚਲੀ ਜਿਹੜੀ ਚੌਂਕੀ ਹੈ ਉੱਤੇ ਵਾਲੀ, ਉਹ ਪਿੰਡ ਤੱਕ ਦੇਖਦੇ ਹਾਂ, ਉੱਥੇ ਤੱਕ ਚੱਲਦੇ ਹਾਂ। ਚੱਲੀਏ ਫਿਰ ਹੁਣ ਅੱਗੇ, ਚਲੋ। ਇਹ ਜਿਹੜਾ ਪਹਾੜ ਹੈ, ਇਹਦੀ ਬੈਕ ਸਾਈਡ ਤੇ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਹੈ। ਤੇ ਇੱਧਰ ਹੁਣ ਆਹ ਰਸਤਾ ਜਾ ਰਿਹਾ ਅਗਲੇ ਪਿੰਡ ਨੂੰ, ਦੋ ਕਿਲੋਮੀਟਰ ਹੈਗਾ ਪਿੰਡ, ਇੱਕ ਰਸਤਾ ਇੱਧਰ ਹੈ, ਇਹਦੇ ਬਾਰੇ ਮੈਂ ਪਤਾ ਨਹੀਂ ਕੀਤਾ। ਤੇ ਫਿਲਹਾਲ ਹੁਣ ਇਸ ਪਾਸੇ ਚੱਲਦੇ ਹਾਂ ਤੇ ਅੱਗੇ ਦਾ ਤੁਹਾਨੂੰ ਵਿਖਾਉਂਦੇ ਹਾਂ ਵਿਊ। ਪਾਣੀ ਨਹੀਂ ਪੀਤਾ ਮੈਂ, ਪਾਣੀ ਲੈ ਕੇ ਆਇਆ ਨਾਲ, ਬੋਟਲ ਹੈਗੀ ਹੈ ਤੇ ਬੋਟਲ ਲੈਂਦੇ ਹਾਂ ਤੇ ਪਾਣੀ ਪੀਂਦੇ ਹਾਂ, ਉਹ ਤੋਂ ਬਾਅਦ ਅੱਗੇ ਚੱਲਦੇ ਹਾਂ ਫਿਰ। ਅੱਛਾ, ਇਹ ਪ- ਪਿੰਡ ਹੁਣ ਦੋ ਮੀਲ,
ਇਹ ਉੱਪਰ
ਅੱਛਾ ਪਹਿਲਾਂ ਦੋ ਮੀਲ ਕਿਹਾ ਕਰਦੇ ਸੀ ਨਾ?
ਦੋ ਮੀਲ, ਦੋ ਮੀਲ ਮੀਟਰ ਕਰਦੇ, ਕਿਲੋਮੀਟਰ ਕਰਦੇ, ਕਿਤਨੀ ਗੱਲ।
ਅੱਛਾ ਦੋ, ਹਾਂਜੀ ਹਾਂਜੀ ਬਿਲਕੁਲ। ਤੇ ਰਸਤਾ ਇਸ ਤਰ੍ਹਾਂ ਹੀ ਹੈ,
ਇਹ ਸਿੱਧੀ ਸੜਕ ਗਰਾਉਂ ਜਾ ਰਹੀ।
ਗਰਾਊਂਡ 'ਚ ਜਾ ਰਹੀ ਹੈ, ਉਹ ਉਹਦੇ ਬਾਅਦ ਤੋਂ ਫਿਰ ਪਿੰਡ ਬੰਦ ਹੈ,
ਹਾਂਜੀ ਹਾਂਜੀ, ਫਿਰ ਬੰਦ ਆ, ਫਿਰ ਤਾਂ ਜੰਗਲ।
ਫਿਰ ਜੰਗਲ ਹੈ ਸਾਰਾ।
ਹਾਂਜੀ
ਠੀਕ ਹੈ ਜੀ। ਮੈਂ ਨਿਕਲਿਆ ਸੀ ਸਵੇਰੇ ਅੱਜ, ਮੈਂ ਕਿਹਾ ਚੱਲ ਛੁੱਟੀ ਸੀ, ਸਾਈਕਲ ਚਲਾ ਕੇ ਆਉਣਾ, ਤੇ ਮੈਂ ਕਿਹਾ ਗੇੜਾ ਲਾਇਆ ਨਾ ਜਾ ਕੇ।
ਨਾ ਜੀ ਠੀਕ ਜਾਂਦੇ ਸਿੱਧਾ ਸਾਈਕਲ ਐਨ ਕੰਮ ਕੀ ਤਰੀਆ
ਅੱਛਾ ਅੱਛਾ, ਮੈਂ ਕਿਹਾ ਨਾਲੇ ਸਿਹਤ ਠੀਕ ਰਹਿੰਦੀ ਬੰਦਾ।
ਬਹੁਤ ਹੀ ਅੱਛੀ।
ਹਾਂ ਮੈਂ ਚੱਲ, ਮੈਂ ਜੀਰਕਪੁਰ ਤੇ ਆਇਆ ਜੀ, ਜੀਰਕਪੁਰ ਹੀ ਆ, ਜੀਰਕਪੁਰ ਦੇ ਨਾਲ ਬਲਟਾਣਾ ਜਿਹੜਾ,
ਕੌਣ ਸਾ ਪਿੰਡ ਆ? ਅੱਛਾ ਜੀ, ਬਹੁਤ
ਹਾਂ ਬਲਟਾਣੇ ਤੇ ਆਇਆ। ਤੇ ਕੱਲ੍ਹ ਵੀ ਆਇਆ ਤਾਂ ਕੱਲ੍ਹ ਫਿਰ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਚਲੇ ਗਿਆ।
ਅੱਛਾ ਜੀ,
ਅੱਜ ਮੈਂ ਕਿਹਾ ਚੱਲ ਇੱਧਰ ਵੀ ਦੇਖਦੇ, ਬੰਦੇ ਨੂੰ ਪਤਾ ਹੋਣਾ ਚਾਹੀਦਾ ਨਾ, ਤਾਂ ਕਰਕੇ ਇੱਧਰ ਆ ਗਿਆ ਫਿਰ ਮੈਂ।
ਨਾ ਜੀ ਠੀਕ ਹੈ, ਜਾਓ ਜਾਓ।
ਹਾਂ ਚਲੋ ਚਲੋ ਠੀਕ ਹੈ ਬਾਬਾ ਜੀ, ਮਿਹਰਬਾਨੀ ਜੀ, ਚੰਗਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।
ਆਹ ਸਾਰਾ ਜੰਗਲ ਪਿਆ ਆ, ਕੋਈ ਇੱਥੋਂ ਨਦੀ ਵਗਦੀ ਹੈ ਨਾਲ ਨਾਲ, ਤੇ ਇੱਥੇ ਜੰਗਲੀ ਜਾਨਵਰ, ਉਹ ਸਾਹਮਣੇ ਮੋਰ, ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਦਿਖਾਉਣ ਦੀ। ਇਹ ਆਹ ਸਾਹਮਣੇ ਆਹ ਦੇਖੋ, ਇੱਥੇ ਮੋਰ ਘੁੰਮ ਰਹੇ ਨੇ।
ਤੇ ਕਾਫੀ ਵਧੀਆ ਰਮਣੀਕ ਸਥਾਨ ਹੈ ਇਹ ਸਾਈਕਲਿੰਗ ਵਾਸਤੇ, ਘੁੰਮਣ ਵਾਸਤੇ। ਬਾਕੀ ਮੈਂ ਇੱਥੇ ਪਤਾ ਕੀਤਾ ਸੀ, ਕੋਈ ਹੋਰ ਟੂਰਿਸਟ ਪਲੇਸ ਤਾਂ ਨਹੀਂ, ਪਰ ਜਿਹਨੇ ਸਾਈਕਲਿੰਗ ਵਗੈਰਾ ਕਰਨੀ ਹੈ, ਬੜਾ ਵਧੀਆ ਆਹ ਸਾਹਮਣੇ ਰਸਤਾ ਹੈ ਤੇ ਆਹੀ ਟਰੈਕ ਹੈ। ਅੱਗੇ ਜਾ ਕੇ ਦੋ ਕਿਲੋਮੀਟਰ ਪਿੰਡ ਆਉਣਾ ਤੇ ਪਿੰਡ ਤੋਂ ਬਾਅਦ ਇਹ ਰਸਤਾ ਬੰਦ ਹੋ ਜਾਣਾ ਤੇ ਉਹ ਤੋਂ ਬਾਅਦ ਫਿਰ ਜੰਗਲ ਹੈ। ਸੋ ਇਹ ਬੜਾ ਸੋਹਣਾ ਸਥਾਨ ਸੀ, ਮੋਰ ਘੁੰਮਦੇ ਸੀ ਇੱਥੇ, ਮੈਂ ਇਸ ਕਰਕੇ ਰੁਕ ਗਿਆ ਸੀ ਕੁਛ ਟਾਈਮ ਲਈ। ਸਾਹਮਣੇ ਮੋਰ ਘੁੰਮ ਰਹੇ ਨੇ, ਆਹ ਵੇਖੋ, ਆਹ ਜਾ ਰਿਹਾ ਮੋਰ। ਤੇ ਇੱਧਰੋਂ ਆ ਕੁੱਤੇ, ਆਹ ਡੌਗੀ ਆ ਗਏ ਕਿਤੋਂ। ਅਸਲ 'ਚ ਜੰਗਲੀ ਏਰੀਆ ਤੇ ਜੰਗਲੀ ਜਾਨਵਰ ਵੀ ਹੈਗੇ ਇੱਥੇ, ਤੇ ਕਿਉਂਕਿ ਸਾਰਾ ਇਸ ਪਾਸੇ ਸਾਰਾ ਜੰਗਲ ਹੈ, ਅੱਗੇ ਵੀ ਇਹ ਸਾਰਾ ਜ- ਜੰਗਲ ਹੈ। ਦਿਨ ਦੇ ਵਿੱਚ ਤਾਂ ਚਲੋ ਕੋਈ ਇੱਦਾਂ ਦੀ ਗੱਲਬਾਤ ਨਹੀਂ, ਨਾ ਇੱਥੇ ਕਦੇ ਸੁਣਿਆ ਕਿਸੇ ਜਾਨਵਰ ਨੇ ਕਿਸੇ ਇਨਸਾਨ ਤੇ ਅਟੈਕ ਕੀਤਾ ਹੋਵੇ। ਸੋ ਅੱਗੇ ਵਧਦੇ ਹਾਂ ਜੀ, ਤੁਹਾਨੂੰ ਅੱਗੇ ਵੀ ਹੋਰ ਕੋਈ ਵਧੀਆ ਵਿਊ ਹੋਇਆ ਤਾਂ ਉਹ ਵਿਖਾਉਂਦੇ ਹਾਂ। ਇਹ ਲਿਆਂਦੇ ਜੀ ਲੱਕੜ। यहाँ जानवर भी है, जंग, जंगली जानवर भी है होगा कोई? जंगली जानवर भी है यहाँ पे? जंगली जानवर भी होते हैं?
बाल के तई बाल।
नहीं नहीं, जानवर भी होते हैं जंगली?
हैं?
जंगली जानवर।
हैं?
जंगली जानवर तो नहीं है?
हैं, यहाँ तो
नहीं, रात को आता नहीं कोई? ठीक है, ठीक है। ये ਆ ਜਾ ਰਹੇ ਸੀ ਜੀ ਲੱਕੜਾਂ ਲੈ ਕੇ, ਜੰਗਲ ਚੋਂ ਆਏ ਹੋਣੇ ਆ। ਸੋ ਆ ਖੜੀ ਹੈ ਜੀ ਸਾਈਕਲ ਆਪਣੀ। ਹੁਣ ਸਵੇਰੇ ਸਵੇਰੇ ਲਾਏ ਕਰਾਂਗੇ, ਜਿਸ ਦਿਨ ਵੀ ਛੁੱਟੀ ਹੋਇਆ ਕਰੇਗੀ ਤੇ ਕਿਤੇ ਨਾ ਕਿਤੇ ਸਾਈਕਲ ਤੇ ਜਾਇਆ ਕਰਾਂਗੇ। ਆ ਬੜਾ ਸੋਹਣਾ ਰਾਹ ਹੈ ਜੀ। ਆ ਸਾਰੀ ਨਦੀ ਹੈ ਜਿਹੜੀ ਮੈਂ ਪਹਿਲਾਂ ਦਿਖਾਈ ਤੁਹਾਨੂੰ, ਤੇ ਸੂਰਜ ਦੇਵਤਾ ਦਰਸ਼ਨ ਦੇ ਰਹੇ ਨੇ। ਇਸ ਪਾਸੇ ਵੀ ਆ ਸਾਰਾ ਜੰਗਲ ਹੈ, ਸਾਰਾ ਜੰਗਲ ਲੱਗਦਾ ਤੇ ਆਹ ਬੜਾ ਸੋਹਣਾ ਰਾਹ ਬਣਿਆ ਸਾਈਕਲਿੰਗ ਵਾਸਤੇ। ਪਿੰਡ ਪਿੰਡ ਵਾਲੇ ਲੰਘਦੇ ਨੇ ਇੱਥੋਂ ਤੇ ਬਸ ਕਿਲੋਮੀਟਰ ਅਗਲਾ ਪਿੰਡ ਰਹਿ ਗਿਆ ਤੇ ਉਹ ਤੋਂ ਬਾਅਦ ਫਿਰ ਇਹ ਰਸਤਾ ਬੰਦ ਹੋ ਜਾਂਦਾ ਹੈ। ਅੱਗੇ ਜੰਗਲ ਹੈ ਜੀ ਸਾਰਾ ਤੇ ਇਸ ਪਾਸੇ ਵੀ ਸਾਰਾ ਜੰਗਲ ਹੈ। ਪਸ਼ੂ ਜਿਹੜੇ ਗਾਵਾਂ ਚਰਦੀਆਂ ਨੇ ਪਿੰਡ ਵਾਲਿਆਂ ਦੀਆਂ। ਉਧਰ ਕੋਈ ਬਣਿਆ ਹੈ ਮੰਦਿਰ, ਉਹ ਸਾਹਮਣੇ ਕੋਈ ਮੰਦਿਰ ਹੈ। ਆ ਮੋਰਾਂ ਦੀ ਆਵਾਜ਼, ਮੋਰ ਬੋਲ ਰਹੇ ਨੇ। ਇੱਧਰੋਂ ਸ਼ਾਇਦ ਪਾਣੀ ਕਾਫੀ ਆਂਦਾ ਹੋਵੇਗਾ। ਇਹ ਸਾਰਾ ਪਾਣੀ ਫਿਰ ਅੱਗੇ ਪਿੱਛੇ ਘੱਗਰ 'ਚ ਚਲਾ ਜਾਂਦਾ ਹੈ। ਤੇ ਉਹ ਆ ਡੌਗੀ ਘੁੰਮ ਰਹੇ ਨੇ ਦੋ ਤਿੰਨ। ਸਾਰਾ ਬੜਾ ਬੜਾ ਵਧੀਆ ਰਮਣੀਕ ਸਥਾਨ ਹੈ ਸਾਈਕਲਿੰਗ ਵਾਸਤੇ। ਆ ਸੋਹਣਾ ਵਿਊ ਬਣਦਾ ਇਸ ਪਾਸੇ। ਆ ਮੰਦਿਰ ਹੈ ਜੀ ਕੋਈ। ਕਿਹੜੇ ਪਿੰਡ ਦੇ?
ਚੌਕੀ ਕੇ। ਅੱਛਾ, ਆ ਕੀ ਕਰ ਰਿਹਾ? ਬੇਰ ਖਾ ਰਿਹਾ? ਕਿੱਦਾਂ ਦੇ ਦਿਖਾਈ ਜਰਾ, ਦਿਖਾਣਾ। ਮੁੰਡਾ ਤੋੜ ਰਿਹਾ ਬੇਰ ਤੇ ਜੰਗਲੀ ਬੇਰ ਹੈ, ਜੰਗਲੀ ਬੇਰ ਹੈ, ਬੇਰ ਹੈ ਇਹ।
ਹੂੰ।
ਇਹ ਬੇਰ ਤੋੜ ਕੇ ਲਿਆ ਮੁੰਡਾ। ਕਿੱਦਾਂ ਟੇਸਟ ਖਾਣ ਨੂੰ?
ਠੀਕ ਹੈ।
ਠੀਕ ਹੈ, ਹਾਂ ਠੀਕ ਹੈ। ਆ ਮੁੰਡਾ ਤੋੜਦਾ ਸੀ ਇਹ ਲੱਕੜਾਂ ਲੁੱਕੜਾਂ ਆਪਣੀਆਂ ਚੁੱਲ੍ਹਾ ਚਾਲ੍ਹਾ ਬਾਲਣ ਵਾਸਤੇ ਤੇ ਰੋਟੀ ਪਾਣੀ ਬਣਾਉਣ ਵਾਸਤੇ ਤੋੜ ਰਹੇ ਮੁੰਡੇ, ਮਿਹਨਤ ਕਰਦੇ ਆ। ਤੇ ਅੱਜ ਸਕੂਲ
छुट्टी थी आज।
छुट्टी थी? जहाँ भी आज छुट्टी की वजह से साइकिल चलाने आए हैं। ਮੈਂ ਕਿਹਾ ਚੱਲ ਘੁੰਮ ਕੇ ਆਈਏ। ਇਹ ਦਿੱਤੇ ਮੁੰਡੇ ਨੇ ਬੇਰ ਇੱਦਾਂ ਦੇ ਤੁਹਾਨੂੰ ਦਿਖਾਏ ਆ ਨਾ ਜਿਹੜੇ, ਖਾ ਕੇ ਦੇਖਦਾ ਟੇਸਟ ਕਿੱਦਾਂ ਦਾ ਇਹਦਾ। ਟੇਸਟੀ ਹੈ। ਇਹ ਉੱਦਾਂ ਦੀ ਹੈ जो बिल बाजार में वो बेचते नहीं है वो, या नाडा साहब भी बेच रहे थे, वैसे ही टेस्ट है इसका, स्वाद है, ਟੇਸਟੀ ਹੈ।
हाँ जी।
ਬੱਚਿਆਂ ਨੇ ਸਾਨੂੰ ਦਿੱਤੇ ਬੇਰ ਖਾਣ ਵਾਸਤੇ ਤੇ ਆਪਾਂ ਇਹਨਾਂ ਨੂੰ ਦੇਣੇ ਕੁਛ। ਆ ਲਓ ਛੋਟੂ ਬੇਟੇ, ਆ ਲਓ।
ਕੋਈ ਨਹੀਂ ਜੀ, ਕੋਈ ਨਹੀਂ।
ਉਹ ਨਹੀਂ, ਖਾਓ ਖਾਓ, ਲਓ ਬਿਸਕੁਟ ਖਾਓ। ਆਪਨੇ ਬੇਰ ਖਿਲਾਏ। ਹੁਣ ਚੱਲਦੇ ਹਾਂ ਜੀ ਅੱਗੇ, ਅੱਗੇ ਦਿਖਾਉਂਦੇ ਤੁਹਾਨੂੰ ਵਿਊ। ਇੱਧਰੋਂ ਅਸੀਂ ਆਏ ਹਾਂ, ਆਹ ਪਹਾੜੀ ਬੇਰੀ ਲੱਗੀ ਹੈ, ਛੋਟੇ ਛੋਟੇ ਬੇਰ ਹੈ ਇਹਦੇ ਪਿੱਛੇ ਖਾਦੇ ਸੀ ਬੱਚੇ, ਮਿਲੇ ਸੀ ਪਿੱਛੇ ਤੇ ਕਾਫੀ ਟੇਸਟੀ ਹੈ, ਹੈ ਛੋਟੇ ਛੋਟੇ ਬਿਲਕੁਲ। ਤੁਹਾਨੂੰ ਦਿਖਾਇਆ ਜਿਹੜਾ ਇਹ ਰਸਤਾ ਇੱਧਰੋਂ ਰਾਹ ਤੇ ਆ ਖਜੂਰਾਂ ਲੱਗੀਆਂ ਹੋਈਆਂ। ਇੱਧਰ ਥੋੜ੍ਹੀ ਥੋੜ੍ਹੀ ਧੁੰਦ ਪਈ ਹੈ ਤੇ ਉਹਦੇ ਕਰਕੇ ਉਹ ਪਿੱਛੇ ਪਹਾੜ ਸਾਫ਼ ਨਹੀਂ ਦਿਖਾਈ ਦੇ ਰਹੇ ਹੋਣੇ ਵੀਡੀਓ ਦੇ ਵਿੱਚ। ਤੇ ਇੱਥੇ ਥੋੜ੍ਹੀ ਦੇਰ ਰੁਕਦੇ ਹਾਂ, ਥੋੜ੍ਹੀ ਰੈਸਟ ਲੈਂਦੇ ਹਾਂ। ਇੱਕ ਮਜ਼ਾ ਆ ਰਿਹਾ ਹੈ, ਆਨੰਦ ਆ ਰਿਹਾ, ਠੀਕ ਹੈ।
मजा आ रहा है जी पूरा पूरा हाँ जी, हाँ जी।
ਤੇ ਹੁਣ ਅੱਗੇ ਵਧਦੇ ਹਾਂ ਜੀ। ਤਿੱਤਰ ਹੈ ਤਿੱਤਰ, ਆਹ ਦੇਖੋ ਉਹ ਜੰਗਲੀ ਮੁਰਗਾ ਆ ਗਿਆ, ਉਹਦੇ ਕੋਲ ਤੇ ਜੰਗਲੀ ਮੁਰਗਾ, ਉਹ ਦੇਖ ਜੰਗਲ ਫੋਇਲ, ਉਹ ਉੜ ਗਿਆ। ਤਿੱਤਰ ਹੈ ਤਿੱਤਰ, ਆਹ ਦੇਖੋ ਉਹ ਜੰਗਲੀ ਮੁਰਗਾ ਆ ਗਿਆ, ਉਹਦੇ ਕੋਲ ਤੇ ਜੰਗਲੀ ਮੁਰਗਾ। ਆ ਇਸ ਪਾਸੇ ਖੇਤ ਨੇ ਪਿੰਡ ਦੇ, ਬਾਜਰਾ ਲਾਇਆ ਹੈ, ਬਾਜਰਾ ਖੜਾ ਹੈ ਤੇ ਸ਼ਾਇਦ ਰਾਤੀ ਜੰਗਲੀ ਸੂਰ ਵਗੈਰਾ ਬਹੁਤ ਆਉਂਦੇ ਹੋਣਗੇ ਇਸ ਪਾਸੇ। ਇਸ ਪਾਸੇ ਵੀ ਪਹਾੜ ਨੇ ਤੇ ਵਿੱਚ ਵਿੱਚ ਲੋਕਾਂ ਨੇ ਕਈਆਂ ਨੇ ਫਾਰਮ ਵੀ ਬਣਾਏ ਹੋਏ ਨੇ ਆਪਣੇ। ਤੇ ਅੱਗੇ ਹੁਣ ਦੇਖਦੇ ਹਾਂ, ਅੱਗੇ ਵਧਦੇ ਹਾਂ। ਆਹ ਵੇਖੋ ਜੀ ਮੋਰ ਕਿੰਨੇ ਘੁੰਮ ਰਹੇ ਨੇ ਨਦੀ 'ਚ। ਪਿੱਛੇ ਮੈਂ ਦਿਖਾਇਆ ਸੀ, ਇੱਥੇ ਦੇਖੋ ਕਿੰਨੇ ਮੋਰ, ਉਹ ਦੇਖੋ ਜੋੜਾ ਮੋਰਾਂ ਦਾ, ਮੈਂ ਕਲੋਜ਼ ਕਰਕੇ ਦਿਖਾਨਾ।
ਆਹ ਵੇਖੋ, ਉਹ ਘੁੰਮ ਰਹੇ ਨੇ ਮੋਰ ਤੇ ਆਹ ਸਾਰੀ ਨਦੀ ਹੈ। ਨਦੀ ਦੇ ਵਿੱਚ ਇੱਕ ਇੱਥੇ ਵੀ ਸੀ, ਉਹ ਹੁਣ ਲੁੱਕ ਗਿਆ ਇੱਥੇ ਇਸ ਇਸ ਪਾਸੇ, ਇਹ ਝਾੜੀ ਦੇ ਵਿੱਚ ਲੁੱਕ ਗਿਆ ਮੋਰ। ਆ ਬੈਠਿਆ, ਉਹ ਭੱਜ ਗਿਆ, ਉਹ ਜਾਂਦਾ ਭੱਜਿਆ। ਇੱਧਰ ਆ ਗੰਨੇ ਲੱਗੇ ਹੋਏ ਨੇ ਜੀ, ਇੱਕ ਲੱਗੀ ਹੋਈ ਹੈ ਗੰਨੇ। ਤੇ ਇੱਧਰ ਆ ਡੰਗਰ ਆ ਰਹੇ ਨੇ। ਆ ਖੇਤੀ ਦੀ ਤਿਆਰੀ ਚੱਲਦੀ ਹੈ, ਕੋਈ ਬੀਜਣਗੇ ਸਰਦੀਆਂ ਦੀ ਕੋਈ ਫਸਲ, ਫਸਲਵਾੜੀ ਸਰਦੀਆਂ ਦੀ। ਤੇ ਹੁਣ ਥੋੜ੍ਹਾ ਜਿਹਾ ਅੱਗੇ ਰਹਿ ਗਿਆ ਪਿੰਡ, ਤੇ ਪਿੰਡ 'ਚ ਪਹੁੰਚ ਕੇ ਬਾਕੀ ਗੱਲਬਾਤ ਕਰਦੇ ਹਾਂ ਫਿਰ। ਲਓ ਜੀ, ਸਾਹਮਣੇ ਪਿੰਡ ਆ ਗਿਆ। ਇੱਧਰ ਬੜੀ ਦਮਦਾਰ ਚੜ੍ਹਾਈ ਸੀ, ਬੜਾ ਜ਼ੋਰ ਲੱਗਿਆ ਤੇ ਪਰ ਜਾਂਦੇ ਹੋਏ ਥੋੜ੍ਹੀ ਸੌਖ ਰਹਿਣੀ ਹੈ ਕਿਉਂਕਿ ਉਧਰ ਨੂੰ ਤਰਾਈ ਹੈ। ਇਹ ਨਦੀ ਅਸਲ 'ਚ ਇੱਧਰੋਂ ਆਉਂਦੀ ਹੈ ਪਾਸੇ ਤੋਂ ਪਹਾੜ ਨਾਲ। ਬੜਾ ਵਧੀਆ ਲੱਗ ਰਿਹਾ। ਹੁਣ ਥੋੜ੍ਹੀ ਥੋੜ੍ਹੀ ਗਰਮੀ ਹੋ ਗਈ। ਆਹ ਪਿੰਡ ਦੇ ਕਿਨਾਰੇ ਸੂਲਾਂ ਪਈਆਂ ਨੇ, ਆਹ ਸੂਲਾਂ ਸੱਟੀਆਂ ਤਿੱਖੀਆਂ, ਤੇ ਸਾਈਕਲ ਦੇ ਟਾਇਰਾਂ ਨੂੰ ਇਹਨਾਂ ਤੋਂ ਬਚਾਉਣਾ ਪੈਂਦਾ ਕਿਉਂਕਿ ਜੇ ਕੋਈ ਵੀ ਸੂਲ ਟਾਇਰ 'ਚ ਵੜ ਗਈ ਤਾਂ ਪੈਂਚਰ ਹੋਣ ਦਾ ਖਤਰਾ, ਪੈਂਚਰ ਹੋ ਜਾਣਾ। ਤੇ ਇੱਥੇ ਫਿਰ ਹੁਣ ਪੈਂਚਰ ਦੀ ਕੋਈ ਦੁਕਾਨ ਤਾਂ ਹੈ ਨਹੀਂ, ਸੋ ਵਾਪਸ ਮਾਜਰੀ ਚੌਂਕੀ ਜਾਣਾ ਪੈਣਾ। ਤਾਂ ਹੁਣ ਅੱਗੇ ਤੁਹਾਨੂੰ ਪਿੰਡ ਦਿਖਾ ਕੇ ਉਹ ਤੋਂ ਬਾਅਦ ਵਾਪਸੀ ਕਰਦੇ ਹਾਂ। ਆਹ ਪਿੰਡ ਦਾ ਗੇਟ ਹੈ ਜੀ, ਆਹ ਸਾਹਮਣੇ ਪਿੰਡ ਹੈ, ਕਾਫੀ ਉੱਚਾ, ਤੇ ਆਹ ਬਾਹਰੋਂ ਬਾਹਰ ਰੋਡ ਜਾ ਰਹੀ ਹੈ। ਇਹ ਹੈ ਜੀ ਉਤਲੀ ਚੌਂਕੀ ਪਿੰਡ ਇੱਧਰ ਇਸ ਪਾਸੇ। ਇਹ ਇੱਥੇ ਡੈਵਿਲ ਬਣਾਇਆ ਹੈ ਖੇਤਾਂ 'ਚ, ਤੇ ਕਿਸੇ ਟਾਈਮ ਵਧੀਆ ਹੋਣਾ ਇੱਥੇ, ਇਹਦੇ 'ਚ ਝਰਨਾ ਵਹਿੰਦਾ ਹੋਣਾ ਇਹਦੇ ਹੱਥਾਂ 'ਚੋਂ। ਤੇ ਹੁਣ ਤਾਂ ਇਹ ਇੱਦਾਂ ਹੀ ਖੜ੍ਹਿਆ, ਪਰ ਰਾਤੀ ਜੇ ਕੋਈ ਬੰਦਾ ਆਵੇ ਤਾਂ ਇਹਨੂੰ ਦੇਖ ਕੇ ਡਰ ਸਕਦਾ ਹਨੇਰੇ 'ਚ। ਇੱਕੋ ਦਮ ਲਾਈਟ ਪਊਗੀ ਤਾਂ ਅਗਲੇ ਨੂੰ ਲੱਗਣਾ ਕੋਈ ਭੂਤ ਪ੍ਰੇਤ ਖੜਾ ਹੈ ਜਾਂ ਇਹ ਸੀ, ਇਸ ਕਰਕੇ ਥੋੜ੍ਹਾ ਇੱਥੇ ਰੁਕ ਗਏ ਸੀ। ਇੱਕ ਮੈਨੂੰ ਮਜ਼ਾ ਆ ਰਿਹਾ ਹੈ।
ਹਾਂਜੀ ਹਾਂਜੀ।
ਆਹ ਪਿੰਡ ਹੈ ਜੀ ਬੜੀ ਚੌਂਕੀ। ਪਿੱਛੇ ਜਿਹੜਾ ਪਿੰਡ ਤੁਹਾਨੂੰ ਦਿਖਾਇਆ ਸੀ ਉਹ ਸੀ ਛੋਟੀ ਚੌਂਕੀ ਹੈ ਨਾ।
ਹਾਂਜੀ।
ਇਹ ਭਾਈ ਸਾਹਿਬ ਮਿਲੇ ਸੀ, ਇਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ ਹੈ। ਤੇ ਇੱਥੇ ਜੰਗਲੀ ਜਾਨਵਰ ਵਗੈਰਾ ਵੀ ਆਉਂਦੇ
हाँ जी सर, आंदे हैं जी।
ਆ, ਤੇਂਦੂਆ ਵਗੈਰਾ?
काफ़ी तेंदुआ वगैरह तो नहीं है सर वैसे।
ਅੱਛਾ,
बाकी जो बकरे हैं, जंगली बकरे हैं और मुर्गियाँ वगैरह है, मोर वगैरह ये है जी, और हिरण वगैरह भी है जी इसमें।
ਨਹੀਂ ਜੰਗਲੀ ਬੱਕਰੇ ਕਿੱਦਾਂ ਦੇ ਪਤਾ ਨਾ?
जंगली बकरे होंगे हैं जी।
ਅੱਛਾ,
हाँ जी हाँ जी। ते इसमें हिरण भी है जी, सूर भी है जी, हाँ, सूर भी है जी, हिरण भी है जी, हाँ।
ਜੰਗਲੀ ਜੰਗਲੀ ਸੂਰ ਬੜੇ ਹੋਣੇ ਆ, ਹਿਰਨ ਹੋਣੇ ਆ, ਮੋਰ ਤਾਂ ਬਹੁਤ ਦੇਖੇ ਮੈਂ ਪਿੱਛੇ ਨਾ।
और तो बहुत है सर। हाँ जी हाँ जी।
ਹਾਂਜੀ, ਮਤਲਬ ਤੇਂਦੂਆ ਵਗੈਰਾ ਨਹੀਂ ਹੈ।
तेंदुआ वगैरह तो नहीं है जी वैसे, यहाँ पे सोने हुआ तेंदुआ वगैरह भी कोई। हाँ जी हाँ जी।
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ। ਹਾਂ, ਇਹ ਵੀ ਉੱਪਰ ਹਾਈਟ ਹੂਟ ਤੇ ਹੋ ਸਕਦਾ ਹੈ ਨਾ,
हाँ जी हाँ जी। हो सकता है जी, लेकिन वैसे दिखे नहीं आज।
ਪਿੰਡ 'ਚ ਨਹੀਂ ਕਦੇ ਦੇਖਿਆ।
हाँ दिखे नहीं।
ਠੀਕ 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 ਆ। ਬੈਠੇ ਸੀ ਭਾਈ ਸਾਹਿਬ ਬੜੀ ਚੌਂਕੀ। ਇੱਥੋਂ ਫਿਰ ਇਹ ਰਸਤਾ ਖਤਮ ਹੋ ਜਾਂਦਾ ਤੇ ਅੱਗੇ ਕੁਛ ਨਹੀਂ, ਕੱਚਾ ਰਸਤਾ, ਫਿਰ ਅੱਗੇ ਜੰਗਲ ਹੈ। ਤੇ ਇੱਥੋਂ ਹੀ ਵਾਪਸੀ ਕਰਾਂਗੇ ਫਿਰ ਆਪਾਂ। ਤੇ ਬੜਾ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ।
कोई नहीं जी।
ਕਿੰਨੀ ਕੁ ਆਬਾਦੀ ਹੋਣੀ ਪਿੰਡ ਦੀ?
आबादी तो ज़्यादा नहीं है जी, कोई पंद्रह सोलह सौ घर है जी बस।
ਪੰਦਰਾਂ।
पंद्रह सोलह सौ घर।
ਇੱਥੇ ਆ ਕੇ ਇਹ ਪਿੰਡ ਖਤਮ ਹੋ ਜਾਂਦਾ ਜੀ। ਬੜੀ ਚੌਂਕੀ ਗੁਰਦੁਆਰਾ ਸਾਹਿਬ ਬਣਿਆ ਇੱਥੇ, ਕਿਉਂਕਿ ਸਵੇਰੇ ਗੁਰਬਾਣੀ ਤੇ ਪਾਠ ਦੀ ਆਵਾਜ਼ ਆਉਂਦੀ ਸੀ, ਗੁਰਬਾਣੀ ਵਿਚਾਰ ਦੀ ਆਵਾਜ਼ ਆਉਂਦੀ ਸੀ ਸਵੇਰੇ। ਆ ਵਿੱਚ ਦੀ ਉਹੀ ਨਦੀ ਜਿਹੜੀ ਨਾਲ ਨਾਲ ਚੱਲ ਕੇ ਆਈ ਹੈ ਤੇ ਅੱਗੇ ਜਾ ਕੇ ਘੱਗਰ 'ਚ ਡਿੱਗਦੀ ਹੈ ਇਹ। ਤੇ ਬਸ ਇੱਥੇ ਐਂਡ ਹੋ ਜਾਂਦਾ, ਅੱਗੇ ਇਹ ਕੱਚਾ ਰਸਤਾ ਜਿਹੜਾ ਉਹ ਜੰਗਲ ਵੱਲ ਜਾਂਦਾ। ਸੋ ਇੱਥੋਂ ਵਾਪਸੀ ਕਰਦੇ ਹਾਂ ਤੇ ਹੁਣ ਥੋੜ੍ਹੀ ਦੇਰ ਬੈਠਦੇ ਹਾਂ ਇੱਥੇ ਤੇ ਕੁਛ ਖਾਂਦੇ ਹਾਂ ਉੱਥੇ ਆਪਣਾ ਪੁਲੀ ਤੇ ਬੈਠਦੇ ਹਾਂ, ਫਿਰ ਖਾਂਦੇ ਹਾਂ, ਠੀਕ ਹੈ ਨਾ?
ਹਾਂਜੀ ਹਾਂਜੀ।
ਚੱਲੀਏ ਫਿਰ ਆਪਾਂ, ਹੈ ਨਾ? ਲਓ ਜੀ, ਹੁਣ ਟਰੈਕ ਅਸੀਂ ਪੂਰਾ ਕਰ ਲਿਆ ਜਿਹੜਾ ਉਤਲੀ ਚੌਂਕੀ ਪਿੰਡ ਤੱਕ ਦਾ। ਤੇ ਇਹ ਪੁਲੀ ਹੈ ਮੇਰੀ ਮਨਪਸੰਦ ਪੁਲੀ ਹੈ ਇਹ। ਇਹ ਮੇਰੇ ਫੇਵਰੇਟ ਪਲੇਸ ਹੈ ਇੱਥੇ ਰੈਸਟ ਕਰਨ ਦੀ। ਇੱਕ ਪੁਲੀ ਅਸਲ 'ਚ ਤੁਹਾਨੂੰ ਪਹਿਲਾਂ ਵੀ ਸ਼ਾਇਦ ਵਿਖਾਈ ਹੋਣੀ ਹੈ। ਇਹ ਇੱਧਰੋਂ ਜਿਹੜਾ ਸੂਆ ਕੋਈ ਨਦੀ ਵਗਦੀ ਹੈ ਤੇ ਸਿੱਧਾ ਅੱਗੇ ਘੱਗਰ 'ਚ ਜਾਂਦੀ ਹੈ, ਜਿਹੜਾ ਨਾਡਾ ਸਾਹਿਬ ਵਾਲਾ ਘੱਗਰ ਹੈ। ਤੇ ਹੁਣ ਬੈਠਾਂਗੇ, ਸਮਾਨ ਹੈਗਾ ਸਾਡੇ ਕੋਲ ਖਾਣ ਵਾਸਤੇ। ਇਹ ਅਸਲ 'ਚ ਬਲੱਡ ਡੋਨੇਟ ਕੀਤਾ ਸੀ ਤੇ ਉੱਥੋਂ ਸਰਟੀਫਿਕੇਟ ਮਿਲਿਆ ਸੀ। ਤੇ ਇਹ ਚਿਪਸ ਹੈਗੇ, ਚਿਪਸ ਨਹੀਂ ਸੌਰੀ, ਪੀਨਟਸ, ਰੀਅਲ ਜੂਸ, ਜਲੇਬੀਆਂ ਤੇ ਕੇਲੇ ਹੈਗੇ, ਉਹ ਖਾਣੇ ਬੈਠ ਕੇ।
ਹਾਂਜੀ, ਪੀਨਟਸ।
ਆ ਜਾਓ ਫਿਰ। ਇੱਥੇ ਆਹ ਸਮਾਨ ਹੈਗਾ ਸਾਡੇ ਕੋਲ, ਰੀਅਲ ਜੂਸ ਤੇ ਪੀਨਟਸ, ਪੀਨਟਸ ਹੈ ਨਾ, ਪੀਨਟਸ ਹੋ ਗਏ ਤੇ ਹੋ ਗਏ।
ਪੀਨਟਸ, ਹਾਂਜੀ।
ਤੇ ਅਸੀਂ ਨਾਡਾ ਸਾਹਿਬ ਤੋਂ ਵੈਸੇ ਲੰਗਰ ਛਕ ਕੇ ਚੱਲੇ ਸੀ, ਹੁਣ ਕਾਫੀ ਸਾਈਕਲ ਚਲਾ ਲਈ ਤੇ ਭੁੱਖ ਲੱਗ ਗਈ, ਹੁਣ ਥੋੜ੍ਹਾ ਬ੍ਰੇਕ ਲੈਂਦੇ ਹਾਂ, ਉਹ ਤੋਂ ਬਾਅਦ ਵਾਪਸੀ ਕਰਦੇ ਹਾਂ ਘਰ ਵੱਲ।
ਬੱਚੇ ਫੇਰ ਮਿਲ ਗਏ ਆਪਾਂ ਨੂੰ। ਗਏ ਥੇ ਗੁਰਦੁਆਰਾ ਸਾਹਿਬ?
हाँ जी अंकल।
ਜਾਏ ਛਕਿਆ ਲੰਗਰ?
हाँ जी।
अंकल जादू अंकल जादू बहुत थी गुरुद्वारे में।
है? हाँ, भीड़ तो थी आज, वो है ना गुरुपुरब आज।
लग गया था बहुत बड़ा सा।
हम्म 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 गुरुपुरब है ना, इसलिए भीड़ है बहुत। हम्म, मजा आया लंगर छक के?
हाँ जी, पर मैंने नहीं खाया था।
क्यों?
मैं मैं नहीं, इसने खाया था।
क्यों आप आपने क्यों नहीं खाया?
मैं बाहर खड़ा था। भीड़ थी बहुत, साइकिल कोई चोरी कर लेता।
वो एक बंदे को खिला देते, एक तीन बंदे छक तीन बंदे खाए थे पहले जाके।
मैं खड़ा हो गया ना फिर।
मोदी जी देखो तुम कहाँ खड़े हुए?
हाँ चलो, ये कौन है? मोदी जी?
तू कहाँ गया?
हाँ हाँ हाँ।
मोदी जी है? ਮੋਦੀ ਜੀ ਹੈ ਨਾਮ? ਇਹ ਮੁੰਡਾ ਮੋਦੀ ਜੀ ਹੈ ਜੀ। ਇਹ ਪਹਿਲਾਂ ਵੀ ਮਿਲੇ ਸੀ, ਹੁਣ ਵੀ ਮਿਲੇ।
मेरा तू चल चल नहीं तू जा।
ਤੇ ਹੁਣ ਆਪਾਂ ਚੱਲਦੇ ਹਾਂ। ਆਹ ਮੁੰਡੇ ਜੀ ਨਾਲ ਨਾਲ ਆ ਗਏ, ਸਾਈਕਲਿੰਗ ਕਰਦੇ ਆ, ਸਟੰਟ ਮਾਰਦਾ ਮੁੰਡਾ। ਆ ਦੇ ਉਹ ਆ ਗਿਆ, ਆ ਸਟੰਟ ਮਾਰਦੇ ਮੁੰਡੇ, ਸਟੰਟ ਮਾਰਦੇ। ਆ ਜਾਓ ਅੱਗੇ, ਆ ਜਾਓ, ਆ ਜਾਓ, ਆ ਜਾਓ।
ਅੱਗੇ ਆ ਜਾਓ ਓਏ।
ਹਾਂ, ਇਹ ਸਾਈਕਲਿੰਗ ਅਸੀਂ ਕਰਦੇ ਸੀ ਇੱਕ ਇੱਧਰ, ਤੇ ਆ ਮੁੰਡੇ ਆ ਗਏ ਨਾਲ ਨਾਲ, ਆ ਹੁਣ ਸਾਡੇ ਨਾਲ ਨਾਲ ਜਾ ਰਹੇ ਨੇ। ਬਸ ਸ਼ੌਂਕ ਹੈ ਬੱਚਿਆਂ ਦਾ, ਥੋੜੀ ਦੂਰ ਤੱਕ ਜਾਣਗੇ ਫਿਰ ਮੁੜ ਜਾਣਗੇ ਇਹ। ਚਲੋ ਕਰੋ, ਚਲੋ ਚਲੋ ਕਰੋ। ਹਾਂ, ਸਟੰਟ ਮਾਰਦੇ ਆ। ਪਿੱਛੇ ਵੀ ਧਿਆਨ ਰੱਖਿਓ ਗੱਡੀ ਦਾ ਕਿਸੇ ਦਾ। ਹਾਂ ਹਾਂ ਕਰਦੇ। ਪਿੱਛੇ ਕਾਲੋਨੀ ਸੀ ਘੱਗਰ ਦੇ ਨਾਲ, ਤੇ ਉੱਥੇ ਦੇ ਬੱਚੇ ਐ। ਸਾਡੀਆਂ ਸਾਈਕਲਾਂ ਦੇਖ ਕੇ, ਅਸਲ 'ਚ ਇਹਦਾ ਟਾਇਰ ਬੜਾ ਮੋਟਾ ਹੈ, ਟਾਇਰ ਬੜੇ ਮੋਟੇ ਨੇ ਸਾਈਕਲ ਦੇ ਮੇਰੇ ਵਾਲੀ ਦੇ, ਤੇ ਇਸ ਕਰਕੇ ਆ ਗਏ। Bye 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 bye, ਫਿਰ ਮਿਲेंगे, ਫਿਰ ਆਏਂਗੇ, ਠੀਕ ਹੈ, ਓਕੇ ਬਾਏ। ਲਓ ਜੀ ਚਲੇ ਗਏ ਤੇ ਆਪਾਂ ਵੀ ਹੁਣ ਅੱਗੇ ਵਧਦੇ ਹਾਂ। ਇਹ ਸੀ ਜੀ ਅੱਜ ਦੀ ਸਾਈਕਲਿੰਗ। ਅੱਜ ਗੁਰਦੁਆਰਾ ਪਹਾੜ ਨਾਡਾ ਸਾਹਿਬ ਮੱਥਾ ਵੀ ਟੇਕ ਲਿਆ, ਕਿਉਂਕਿ ਗੁਰਪੁਰਬ ਸੀ ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਸੋ ਇਹ ਟ- ਤੁਹਾਨੂੰ ਇਹ ਜਿਹੜੀ ਇਸ ਪਾਸੇ ਸਾਈਕਲਿੰਗ ਦੀ ਜਿਹੜਾ ਟਰੈਕ ਬਣਿਆ ਹੋਇਆ ਹੈ, ਤਾਂ ਇਹ ਪਿੰਡ ਦਾ ਰਸਤਾ, ਪਰ ਬਹੁਤ ਵਧੀਆ ਰਸਤਾ ਇਹ ਸਾਈਕਲਿੰਗ ਵਾਸਤੇ ਤੇ ਬੜਾ ਪੀਸਫੁਲ ਹੈ। ਤੇ ਇੱਥੇ ਤੁਸੀਂ ਪਰਿਵਾਰ ਨਾਲ ਆ ਕੇ ਅਹ, ਇੱਕ ਦਿਨ ਸਪੈਂਡ ਵੀ ਕਰ ਸਕਦੇ ਹੋ, ਪਿਕਨਿਕ ਵਗੈਰਾ ਵੀ ਬਣਾ ਸਕਦੇ ਹੋ। ਆਪਣਾ ਕੁਛ ਘਰੋਂ ਲੈ ਕੇ ਆਉਣਾ ਔਰ ਇੱਕ ਲਿਆ ਕੇ ਗੈਸ ਚੁੱਲ੍ਹਾ ਲਿਆ ਕੇ ਕੁਛ ਬਣਾ ਕੇ ਤੁਸੀਂ ਆਪ ਇੱਥੇ ਖਾ ਸਕਦੇ ਹੋ। ਬੜਾ ਵਧੀਆ ਰਮਣੀਕ ਸਥਾਨ ਹੈ, ਆਸੇ ਪਾਸੇ ਪਹਾੜ ਨੇ, ਲੋਕ ਵੀ ਬੜੇ ਵਧੀਆ ਨੇ। ਪਿੱਛੇ ਵੀ ਗੁਰਦੁਆਰਾ ਸਾਹਿਬ ਸੀ, ਉੱਥੇ ਇੱਕ ਮਿਲੇ ਸੀ ਅਹ, ਆਪਣੇ ਬਾਈ ਜੀ ਮਿਲੇ ਸੀ, ਉਹ ਉਹ ਕਹਿੰਦੇ ਸੀ ਵੀ ਲੰਗਰ ਛਕ ਕੇ ਜਾਇਓ ਗੁਰਦੁਆਰਾ ਸਾਹਿਬ। ਸੋ ਹੁਣ ਅਹ, ਦੇਖਦੇ ਹਾਂ, ਕੱਲ੍ਹ ਪਰਸੋਂ ਫੇਰ ਆਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਫਿਲਹਾਲ ਇਹ ਆਪਾਂ ਹੁਣ ਬਲੌਗ ਇੱਥੇ ਹੀ ਬੰਦ ਕਰਦੇ ਹਾਂ। ਨਮਸਤੇ, ਸਤਿ ਸ਼੍ਰੀ ਅਕਾਲ, ਟਾਟਾ, ਬਾਏ ਬਾਏ, ਓਕੇ, ਸਤਿ ਸ਼੍ਰੀ ਅਕਾਲ, ਬਾਏ।